ਤੇ ਇਹ ਖੇਤੀਬਾੜੀ ਯੂਨੀਵਰਸਿਟੀ ਦੇ ਮੇਲੇ ਦੇ ਵਿੱਚੋਂ ਆਪਾਂ ਇਹਨੂੰ ਬਾਏ ਕੀਤਾ ਸੀ, ਨਿੱਕੀ ਜਿਹੀ ਜਿਹੜੀ ਮਤਲਬ ਸ਼ਲਗਮ ਆ, ਗਾਜਰ ਆ, ਮੂਲੀ ਆ, ਬਰੋਕਲੀ, ਮੇਥੀ ਪਾ। ਹਾਂਜੀ ਵੀ ਸਿਆਲ ਵਾਲੀਆਂ ਕੁਝ ਸਬਜ਼ੀਆਂ ਜਿਵੇਂ ਕਿ ਗਾਜਰਾਂ ਬੀਜ ਰਹੇ ਸੀ ਨਵੇਂ ਤਰੀਕੇ ਦੇ ਨਾਲ, ਕਿ ਨੀਚੇ ਗਾਜਰਾਂ ਨੂੰ ਬੀਜ ਕੇ ਥੋੜ੍ਹਾ ਪਾਣੀ ਤਰੌਂਕ ਕੇ ਉਹਦੇ ਉੱਪਰ ਤੋੜਾ ਪਾ ਦਿੱਤਾ ਜਾਂਦਾ ਅਤੇ ਥੋੜ੍ਹੀ ਥੋੜ੍ਹੀ ਉਹਨੂੰ ਨਮੀ ਦੇ ਅਕੋਰਡਿੰਗ ਪਾਣੀ ਦਿੱਤਾ ਜਾਂਦਾ ਵਾ। ਅਤੇ ਇੱਕ ਜਿਹੜੀ ਕਿਆਰੀ ਪਹਿਲਾਂ ਆਲਰੇਡੀ ਬੀਜੀ ਹੋਈ ਸੀ, ਬੈੱਡ ਜਿਹਾ ਛੋਟਾ ਜਿਹਾ, ਉਹਦੇ ਉੱਪਰ ਉੱਗ ਆਈ ਸੀ, ਦੁਬਾਰਾ ਇਸੇ ਤਰੀਕੇ ਦੇ ਨਾਲ ਬੀਜੀ ਹੋਈ ਆ। ਬੀਜ ਦਈਦਾ, ਉੱਤੇ ਥੋੜ੍ਹਾ ਪਾਣੀ ਛਿੜਕ ਕੇ ਅਤੇ ਫਿਰ ਆਹ ਜਾਲੀ ਵਾਲੇ ਉੱਤੇ ਤੋੜੇ ਪਾ ਦਈਦੇ, ਫਿਰ ਇਹ ਜਲਦੀ ਉੱਗ ਪੈਂਦੀ ਆ। ਇਹ ਗਾਜਰਾਂ ਬੀਜੀਆਂ ਹੋਈਆਂ ਇਸ ਤਰੀਕੇ ਨਾਲ, ਠੀਕ ਹੈ। ਇੱਧਰ ਗੋਭੀ, ਇਹ ਸਾਰੀ ਫੁੱਲ ਗੋਭੀ ਆ, ਠੀਕ ਹੈ। ਵਿੱਚ ਵਿੱਚ ਜੀ ਵੀ ਆਪਾਂ ਤੁਹਾਨੂੰ ਦਿਖਾ ਰਹੇ ਸਾਂ ਜਿਹੜੀਆਂ ਕਿ ਸਬਜ਼ੀਆਂ ਤੇ ਗਾਜਰਾਂ ਜਿਹੜੀ ਨਵੇਂ ਤਰੀਕੇ ਨਾਲ ਤੁਹਾਨੂੰ ਬੀਜ ਕੇ ਦਿਖਾ ਰਹੇ ਸੀ। ਤੇ ਕੁਛ ਟਾਈਮ ਪਹਿਲਾਂ, ਪੰਦਰਾਂ ਵੀਹ ਦਿਨ ਪਹਿਲਾਂ ਮੇਲਾ ਲੱਗਿਆ ਸੀ, ਉੱਥੋਂ ਆਪਾਂ ਇੱਕ ਕਿੱਟ ਲਿਆਂਦੀ ਸੀ ਤੇ ਆਮ ਤੌਰ 'ਤੇ ਹੋਰ ਵੀ ਸਬਜ਼ੀਆਂ ਆਪਾਂ ਲਿਆਉਂਦੇ ਰਹਿੰਦੇ ਤੇ ਉਹ ਆਪਾਂ ਲਗਾ ਰਹੇ ਸੀ ਅੱਜ, ਠੀਕ ਹੈ। ਚਾਹੇ ਪੱਗ ਬੰਨੀ ਹੋਈ ਆ, ਪਰ ਫਿਰ ਵੀ ਸਬਜ਼ੀਆਂ ਆਪਾਂ ਲਾ ਰਹੇ ਹਾਂ। ਇਹ ਜੀ ਸਬਜ਼ੀਆਂ ਕੁਝ ਆਪਾਂ ਇਹ 'ਚੋਂ ਲਾ ਲਈਆਂ ਸੀ ਤੇ ਇਹ ਖੇਤੀਬਾੜੀ ਯੂਨੀਵਰਸਿਟੀ ਦੇ ਮੇਲੇ ਦੇ ਵਿੱਚੋਂ ਆਪਾਂ ਇਹਨੂੰ ਬਾਏ ਕੀਤਾ ਸੀ, ਨਿੱਕੀ ਜਿਹੀ ਜਿਹੜੀ ਮਤਲਬ ਇਹਦੇ 'ਚੋਂ ਕੁਛ ਸਬਜ਼ੀਆਂ ਨਿਕਲਦੀਆਂ। ਇਹਦੇ 'ਚੋਂ ਕੀ ਨਿਕਲਿਆ ਆਪਣੇ ਕੋਲ? ਮਟਰ, ਮੇਥੀ ਆਪਾਂ ਬੀਜ ਲਈ ਪਹਿਲਾਂ ਹੀ, ਇੱਥੇ ਇੱਕ ਸਲਿੱਪ ਹੁੰਦੀ ਵਿੱਚ। ਤੇ ਮੇਥੇ, ਮੇਥਾ ਲਿਖਿਆ ਮੇਥਾ, ਠੀਕ ਆ, ਇਹ ਮੇਥਾ ਵਾ। ਤੇ ਇਹ ਕੀ ਆਪਣੇ ਕੋਲ? ਇਹ ਸਰੋਂ ਟਾਈਪ ਜੀ, ਗੋਭੀ ਸਰੋਂ ਟਾਈਪ ਹੈ ਕੋਈ, ਚਲੋ ਅਜੇ ਮੈਨੂੰ ਪਤਾ ਨਹੀਂ ਲੱਗਣ ਡਿਆ ਤੇ ਕੀ ਲਿਖਿਆ, ਮੈਨੂੰ ਲੱਗਦਾ ਗੋਭੀ ਸਰੋਂ ਹੋਏਗੀ ਜਿੱਥੇ ਤੱਕ ਮੈਨੂੰ ਲੱਗਦਾ। ਨਹੀਂ, ਇਹ ਸਲਗਮ ਆ, ਇਹ ਸ਼ਲਗਮ ਆ। ਛੋਟੀ ਜਿਹੀ ਜਿਹੜੀ ਕਿੱਟ ਆ ਨਾ, ਇਹਦੇ ਵਿੱਚ ਤੁਸੀਂ ਘਰ ਵਿੱਚ ਖਾਣ ਵਾਸਤੇ ਸਬਜ਼ੀਆਂ ਜਿਹੜੀ ਬੀਜ ਸਕਦੇ ਜੇ। ਇਹਦੇ ਚੋਂ ਆਪਣੇ ਚੋਂ ਕਿਹੜੀ ਕਿਹੜੀ ਚੀਜ਼ ਨਿਕਲਦੀ ਆ, ਇਹ ਲਿਸਟ ਬਣੀ ਆ ਤੇ ਇਹ ਲਿਸਟ ਦੇ ਉੱਪਰ ਲਿਖਿਆ ਹੋਇਆ ਵਾ। ਸ਼ਲਗਮ ਆ, ਗਾਜਰ ਆ, ਮੂਲੀ ਆ, ਬਰੋਕਲੀ, ਮੇਥੀ, ਪਾਲਕ, ਚੀਨੀ, ਸਰੋਂ, ਧਨੀਆ, ਮੇਥਾ ਤੇ ਮਟਰ। ਤੇ ਨਾਲ ਨਾਲ ਉਹਨੇ ਇਹ ਵੀ ਦੱਸਿਆ ਵੀ ਤੁਸੀਂ ਜਿਹੜੀਆਂ ਕਤਾਰਾਂ ਵਾ ਕਿਸ ਤਰੀਕੇ ਨਾਲ ਕਿੰਨੀ ਕਿੰਨੇ ਸੈਂਟੀਮੀਟਰ ਦੀ ਰੱਖਣੀ, ਬੂਟੇ ਤੋਂ ਬੂਟੇ ਦੀ ਦੂਰੀ ਤੇ ਕਤਾਰਾਂ ਦੀ ਕਿੰਨੀ ਕਿੰਨੀ ਦੂਰੀ ਤੁਸੀਂ ਰੱਖਣੀ, ਇਹ ਵੀ ਸਾਰਾ ਕੁਛ ਨਾਲ ਦਿੱਤਾ ਉਹਨਾਂ ਨੇ, ਠੀਕ ਆ। ਗਾਜਰ, ਮੂਲੀ, ਸ਼ਲਗਮ ਤੇ ਜਿਹੜੀ ਬਿਜਾਈ ਵਿੱਟਾਂ ਤੇ ਕਰੋ, ਆਹ ਸਾਰੇ ਬੀਜ ਆ।
ਆਪਾਂ ਇਹੀ ਨਹੀਂ, ਹੋਰ ਵੀ ਆਪਾਂ ਬੀਜਦੇ ਹਾਂ, ਬਟ ਇਹ ਆਪਣੇ ਕੋਲ ਹੈਗੇ ਆ। ਮੈਂ ਇੱਥੋਂ ਪੜ੍ਹਦਾ ਪਿਆ ਸਾਂ ਵੀ ਲਿਖਿਆ ਸੀ ਗਾਜਰ, ਮੂਲੀ ਅਤੇ ਸਲਗਮ ਦੀ ਬਿਜਾਈ ਵੱਟਾਂ ਤੇ ਹੀ ਕਰਨੀ ਚਾਹੀਦੀ ਆ। ਧਨੀਆ ਦੇ ਬੀਜ ਵਧੀਆ ਜੰਮ ਲਈ ਬੀਜ ਨੂੰ ਦੋ ਫਾੜ ਕਰਕੇ ਬੀਜੋ। ਹਮੇਸ਼ਾ ਹੀ ਪਤਾ ਹੀ ਆ ਵੀ ਉਹਨੂੰ ਆਪਾਂ ਪਹਿਲਾਂ ਮਸਲ ਕੇ ਨਾ ਚੰਗੀ ਤਰ੍ਹਾਂ, ਜਦੋਂ ਆਪਾਂ ਨੂੰ ਕਹਿੰਦੇ ਆ ਵੀ ਜਿਹੜੀ ਸਬਜ਼ੀ ਆ ਨਾ, ਜਿੱਦਾਂ ਸਲਗਮ ਹੋ ਗਈ, ਮੂਲੀ ਹੋ ਗਈ, ਗਾਜਰ ਹੋ ਗਈ, ਉਹਨੂੰ ਹਮੇਸ਼ਾ ਵੱਟਾਂ ਦੇ ਉੱਪਰ ਹੀ ਬੀਜਣਾ ਚਾਹੀਦਾ ਵਾ ਤੇ ਵਧੀਆ ਵੱਤਰ ਹੋਵੇ ਤੇ ਪੈਲੀ ਦੇ ਵਿੱਚ ਇਹੋ ਜਿਹੀ ਚੀਜ਼ ਬੀਜੋ ਜਿੱਥੇ ਨਿਕਾਸੀ ਹੋ ਸਕੇ ਪਾਣੀ ਦੀ। ਛਾਂ ਵਾਲੀ ਜਗ੍ਹਾ ਦੇ ਉੱਪਰ ਸਬਜ਼ੀ ਨੂੰ ਨਾ ਬੀਜੋ, ਕਿਉਂਕਿ ਸਿਆਲ ਵਾਲੀ ਸਬਜ਼ੀ ਨੂੰ ਧੁੱਪ ਦੀ ਬਹੁਤ ਲੋੜ ਹੁੰਦੀ ਆ। ਇਸ ਕਰਕੇ ਉਹਨੂੰ ਹਮੇਸ਼ਾ ਜਿੱਥੇ ਧੁੱਪ ਪੈਂਦੀ ਹੋਵੇ ਉੱਥੇ ਜ਼ਰੂਰ ਬੀਜੋ, ਠੀਕ ਆ। ਬਰੋਕਲੀ ਤੇ ਚੀਨੀ ਸਰ੍ਹੋਂ ਦੀ ਜਿਹੜੀ ਪਨੀਰੀ ਉਹ ਹਮੇਸ਼ਾ ਬੈੱਡ ਦੇ ਉੱਪਰ ਬੀਜਣੀ ਚਾਹੀਦੀ ਆ, ਬੈੱਡ ਬਣਾ ਕੇ ਉਹਦੇ ਉੱਪਰ ਬੀਜੋ। ਧਨੀਆ ਜਦੋਂ ਵੀ ਬੀਜਣਾ ਉਹਨੂੰ ਹਮੇਸ਼ਾ ਦੋ ਫਾੜ ਕਰਕੇ ਬੀਜੋ। ਇਹ ਜਿਹੜੀ ਕਿੱਟ ਆ ਉਹ ਤੁਸੀਂ ਕਿਸੇ ਵੀ ਖੇਤੀਬਾੜੀ ਦੇ ਦਫ਼ਤਰ ਦੇ ਵਿੱਚ ਜਾ ਕੇ ਲੈ ਸਕਦੇ ਹੋ, ਪਿੰਡ, ਸ਼ਹਿਰ, ਜਿੱਥੇ ਮਰਜ਼ੀ ਇਹਨੂੰ ਬੀਜ ਸਕਦੇ ਹੋ, ਠੀਕ ਹੈ। ਇਹਨਾਂ ਨੂੰ ਜ਼ਰੂਰ ਬੀਜਿਆ ਕਰੋ ਤੇ ਹੋਰ ਵੀ ਜਿਹੜੀ ਕੋਈ ਨੌਲੇਜ ਆ ਉਹਦੀ ਪੂਰੀ ਤਰ੍ਹਾਂ ਗਲੀ ਸਲੀ ਜਿਹੜੀ ਰੂੜੀ ਉਹ ਵੀ ਪਾਇਆ ਕਰੋ ਵਿੱਚ, ਰੂੜੀ ਵਗੈਰਾ ਪਾ ਕੇ ਤੇ ਫਿਰ ਹੀ ਬੀਜੋ। ਸੋ ਦੋਸਤੋ, ਤੁਹਾਨੂੰ ਨਾ ਇੱਦਾਂ ਦੀ ਇੱਕ ਚਿੱਟ ਮਿਲ ਜੂਗੀ ਨਾਲ, ਜਦੋਂ ਤੁਸੀਂ ਉੱਥੋਂ ਪਨੀਰੀ ਲਓਗੇ। ਤੁਸੀਂ ਉੱਥੋਂ ਵੀ ਲੈ ਸਕਦੇ, ਬਾਹਰੋਂ ਕਿਤੋਂ ਵੀ ਲੈ ਸਕਦੇ ਜੀ। ਲੈ ਕੇ ਉਹਦੇ ਉੱਪਰ ਸਾਰੀਆਂ ਹਦਾਇਤਾਂ ਲਿਖੀਆਂ ਜਿਵੇਂ ਜਿਵੇਂ ਤੁਸੀਂ ਬੀਜਣਾ ਵਾ। ਐਕਸਪੀਰੀਅੰਸ ਸਭ ਤੋਂ ਵੱਡੀ ਚੀਜ਼ ਆ, ਅਗਰ ਐਕਸਪੀਰੀਅੰਸ ਲਓਗੇ ਤਾਂ ਸਬਜ਼ੀ ਤੁਹਾਡੀ ਵਧੀਆ ਹੋਊਗੀ। ਪਰ ਪਹਿਲਾਂ ਅਗਰ ਤੁਸੀਂ ਪਹਿਲੀ ਦਫਾ ਕੋਈ ਸਬਜ਼ੀ ਬੀਜਦੇ ਪਏ ਹੋ ਘਰ ਦੇ ਵਿੱਚ, ਤੇ ਉਹ ਤੁਸੀਂ ਕਿਸੇ ਤੋਂ ਵੀ ਸਿੱਖ ਸਕਦੇ ਜੇ, ਸਮਝ ਸਕਦੇ ਜੇ, ਠੀਕ ਹੈ। ਸੋ ਇਹ ਆਪਣੀ ਜਿਹੜੀ ਹੈਗੀ ਗੋਭੀ ਆ ਤੇ ਵਧੀਆ ਇਹਦੇ ਜਿਹੜੇ ਫੁੱਲ ਬਣਨਗੇ ਤੇ ਗੋਡੀ ਗਾਡੀ ਇਹਦੀ ਕਰਦੀ ਰਿਹਾ ਕਰੋ। ਤੇ ਇਹ ਨਾਲ ਹੈਗਾ ਵਾ ਸੁੱਕੀਆਂ ਜਿਹੜੀਆਂ ਗੰਢੀਆਂ ਲਾਈਆਂ ਸੀ, ਕਿਉਂਕਿ ਜਿਹੜਾ ਪਿਆਜ਼ ਆਪਣੇ ਕੋਲ ਅਜੇ ਸਫੀਸ਼ੀਐਂਟ ਹੈਗਾ, ਜ਼ਰੂਰਤ ਅਨੁਸਾਰ ਹੈਗਾ ਵਾ। ਇਹ ਨਾਲ ਆਪਣੇ ਕੋਲ ਕੀ ਹੈਗੀ ਆ, ਇਹ ਸਾਰੀ ਹਲਦੀ ਆ। ਇਹਦੇ ਵਿੱਚ ਦੋ ਕੁ ਬੂਟੇ ਆਪਣੇ ਕੋਲ ਕਾਹਦੇ ਆ, ਸੁੰਡ ਦੇ ਆ। ਆਹ ਆਪਣੇ ਕੋਲ ਸੁੰਡ ਆ ਤੇ ਉਹ ਅੱਗੇ ਵੀ ਥੋੜ੍ਹੀ ਜਿਹੀ ਸੁੰਡ ਆ ਤੇ ਬਾਕੀ ਸਾਰੀ ਇਹ ਕੀ ਆ, ਹਲਦੀ ਆ। ਤੇ ਬਾਕੀ ਤੇ ਚਲੋ ਟਮਾਟਰ ਟਮੂਟਰ ਆ। ਬਾਕੀ ਸਬਜ਼ੀ ਜਦੋਂ ਬੀਜਾਂਗੇ ਫਿਰ ਆਪਾਂ ਵੀਡੀਓ ਤੁਹਾਡੇ ਨਾਲ ਫੇਰ ਸ਼ੇਅਰ ਕਰਾਂਗੇ, ਸਬਜ਼ੀ ਵਾਲੀ ਵੀਡੀਓ, ਠੀਕ ਆ। Keep watching, keep sharing, thank you.